ਜੇ ਸਾਹਿਬਜ਼ਾਦੇ ਸ਼ਹੀਦ ਨਾ ਹੁੰਦੇ, ਅਨੰਦਪੁਰ ਸਾਹਿਬ ਤੋਂ ਲੈ ਕੇ ਜਿੰਨੇ ਸ਼ਹੀਦ ਇਸ ਪੰਦਰਵਾੜੇ ਚ ਹੋਏ, ਉਹਨਾਂ ਲਈ ਅਸਾਂ ਪਾਠ ਕਰਨਾ ਹੈ। ਤੇ ਜੋ ਪਾਠ ਕਰਨਾ ਹੈ ਨਾ, ਇਹਨੂੰ ਬੁੱਤ ਪੂਜਾ ਨਾ ਸਮਝਿਓ। ਇਸ ਤਰ੍ਹਾਂ ਪਾਠ ਕਰੀਏ, ਬੋਲ ਕੇ ਕਰਨਾ, ਇਸ ਤਰ੍ਹਾਂ ਕਰਨਾ, ਮਾਤਾ ਜੀ ਪਾਠ ਸੁਣਦੇ ਪਏ ਨੇ। ਇਸ ਤਰ੍ਹਾਂ ਕਦੀ ਤਜਰਬਾ ਕਰਕੇ ਦੇਖਿਓ, ਸ਼ਹੀਦ ਤਿੰਨ ਪਿਆਰੇ ਪਾਠ ਸੁਣਦੇ ਪਏ ਤੇ ਹੈ ਵੀ ਜੀ, ਇਹ ਸੱਚ ਹੈ, ਸ਼ਹੀਦ ਕਦੀ ਕਿਤੇ ਨਹੀਂ ਜਾਂਦਾ ਹੁੰਦਾ। ਤੇ ਜਿਸ ਉਮਰ 'ਚ ਸ਼ਹੀਦ ਹੁੰਦਾ, ਉਹ ਬੁੱਢਾ ਵੀ ਕਦੀ ਨਹੀਂ ਹੁੰਦਾ। ਯਾਦ ਰੱਖੋ, ਸਦੀਆਂ ਲੰਘ ਗਈਆਂ, ਜੇ ਸਾਹਿਬਜ਼ਾਦੇ ਸ਼ਹੀਦ ਨਾ ਹੁੰਦੇ ਤੇ ਉਹਨਾਂ ਤੇ ਜਵਾਨੀ ਵੀ ਆਉਣੀ ਸੀ, ਉਹਨਾਂ ਤੇ ਬੁਢੇਪਾ ਵੀ ਆਉਣਾ ਸੀ, ਪਰ ਸ਼ਹਾਦਤ ਨੇ ਉੱਥੇ ਹੀ ਰੋਕ ਦਿੱਤਾ ਹੈ। ਸਦੀਆਂ ਲੰਘ ਗਈਆਂ, ਆਪਾਂ ਸੱਤ ਸਾਲ ਤੇ ਨੌਂ ਸਾਲ ਦੇ ਕਹਿੰਦੇ ਪਏ ਹਾਂ, ਕਿਉਂਕਿ ਸ਼ਹਾਦਤ ਇੱਕ ਐਸੀ ਹੈ, ਜਿਸ ਮੁਕਾਮ ਤੇ ਸ਼ਹਾਦਤ ਹੁੰਦੀ ਹੈ, ਯਾਦ ਰੱਖਿਓ, ਉਸ ਉਮਰ ਨੂੰ ਸਾਰੀ ਜ਼ਿੰਦਗੀ ਬੰਦਾ ਆਪਣੇ ਅੰਦਰ ਤਾਜ਼ਾ ਰੱਖਦਾ ਹੈ। ਜਦੋਂ ਆਪਾਂ ਪਾਠ ਕਰੀਏ, ਮੇਰੀ ਫਿਰ ਅਰਜ਼ ਹੈ, ਇਹ ਤੁਸੀਂ ਤਜਰਬਾ ਕਰਕੇ ਦੇਖਿਓ, ਇਹ ਨਹੀਂ ਕਿ ਮੈਂ ਇਕੱਲਾ ਉਪਦੇਸ਼ਕ ਬਣ ਕੇ ਕਹਿ ਰਿਹਾ। ਜਦੋਂ ਪਾਠ ਕਰਦੇ ਆ ਇਹ ਕਹੀਏ ਵੀ ਆਪਾਂ ਮਾਤਾ ਜੀ, ਸਾਹਿਬਜ਼ਾਦਿਓ, ਸ਼ਹੀਦੋ ਸਿੰਘੋ, ਗੁਰੂ ਗੋਬਿੰਦ ਸਿੰਘ ਜੀ, ਤੇਰੇ ਬੱਚਿਆਂ, ਤੇਰੇ ਪਿਆਰਿਆਂ ਸਚਿਆਰਿਆਂ ਲਈ ਪਾਠ ਕਰ ਰਹੇ ਹਾਂ। ਇਕੱਲੇ ਤੁਸੀਂ ਪਾਠ ਨਹੀਂ ਕਰਦੇ ਹੋਵੋਗੇ, ਤੁਹਾਡੇ ਪਾਠ ਕਰਨ ਵਾਲੇ ਕਮਰੇ ਵਿੱਚ ਸ਼ਹੀਦਾਂ ਦੀ ਰਹਿਮਤ ਵਰਤਣ ਲੱਗ ਪਏਗੀ।